ਮੁਰਦਾਬਾਦ! ਪੰਜਾਬ ਪੁਲਿਸ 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 ਮੁਰਦਾਬਾਦ! ਮਲੋਟ ਪੁਲਿਸ ਮੁਰਦਾਬਾਦ! ਮਲੋਟ ਪੁਲਿਸ ਮੁਰਦਾਬਾਦ!
ਗੰਦਾ ਸਿਸਟਮ, ਗੰਦਾ ਸਿਸਟਮ, ਗੰਦਾ ਸਿਸਟਮ! ਰਿਸ਼ਵਤ ਲੈਣੀ ਬੰਦ ਕਰੋ, ਰਿਸ਼ਵਤ ਲੈਣੀ ਬੰਦ ਕਰੋ, ਰਿਸ਼ਵਤ ਲੈਣੀ ਬੰਦ ਕਰੋ।
ਮੁਰਦਾਬਾਦ! ਮੁਰਦਾਬਾਦ! ਪੰਜਾਬ ਪੁਲਿਸ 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 ਮੁਰਦਾਬਾਦ! ਪੰਜਾਬ ਪੁਲਿਸ।
ਹਾਂਜੀ ਸਰ, ਕਰ ਦਿਓ ਤੁਸੀਂ।
ਅਹ ਜਿਹੜਾ ਦੋ ਤਰੀਕ ਨੂੰ ਇੱਕ ਐਕਸੀਡੈਂਟ ਹੋਇਆ ਸੀ ਰਥੜੀਆਂ ਪਿੰਡ ਦੇ ਕੋਲੇ ਮੇਨ ਰੋਡ ਤੇ, ਮੋਟਰਸਾਈਕਲ ਤੇ ਈਟਸ ਕਾਰ ਰੰਗ ਚਿੱਟਾ ਦੇ ਵਿੱਚ ਟੱਕਰ ਹੋਈ ਸੀ। ਉਸ ਦੇ ਵਿੱਚ ਤਿੰਨ ਬੰਦੇ ਜਿਹੜੇ ਇੰਜਰਡ ਹੋਏ ਸੀ, ਇੱਕ ਮਨਜੋਤ ਸਿੰਘ ਤੇ ਹਰਜੀਤ ਸਿੰਘ ਤੇ ਹਰਜੀਤ ਸਿੰਘ ਦੀ ਵਾਈਫ ਸੋਨੀਆ ਰਾਣੀ।
ਜੀ।
ਉਹਦੇ ਵਿੱਚ ਜਿਹੜਾ ਕੱਲ ਹਰਜੀਤ ਸਿੰਘ ਦੀ, ਜਿਹਦੀ ਉਮਰ ਅਠਾਰਾਂ ਤੋਂ ਵੀਹ ਸਾਲ ਦੇ ਦਰਮਿਆਨ ਹੈ, ਉਹਦੀ ਡੈਥ ਹੋਈ ਸੀ। ਡੈਥ ਹੋਣ ਤੇ ਜਿਹੜਾ ਕੱਲ ਮੁਕੱਦਮਾ ਨੰਬਰ ਤਿਰਾਸੀ ਜਿਹੜਾ ਸਿਟੀ ਮਲੋਟ 'ਚ ਈਟਸ ਜਿਹੜੀ ਗੱਡੀ ਆ, ਉਹਦੇ ਅਹ, ਮ, ਗੱਡੀ ਦੇ ਡਰਾਈਵਰ ਦੇ ਖਿਲਾਫ ਜਿਹੜਾ ਹੈਗਾ ਐਫ I R lodge ਕੀਤੀ ਸੀ। ਤੇ ਉਹਦੇ ਵਿੱਚ ਜਿਹੜਾ ਹੈਗਾ ਅੱਜ ਪਰਿਵਾਰ ਨੇ ਥਾਣਾ ਸਿਟੀ ਮੂਹਰੇ ਧਰਨਾ ਲਾਇਆ ਸੀ। ਉਹ 'ਚ ਉਹਨਾਂ ਦੀ ਇਹ ਡਿਮਾਂਡ ਸੀ ਕਿ ਜਿਹੜੀ ਇਹ ਗੱਡੀ ਦਾ ਇੱਕ ਤਾਂ ਨੰਬਰ ਜਾਲੀ ਹੈ ਤੇ ਦੂਸਰਾ ਉਹਦੇ ਗੱਡੀ ਦੇ ਕੁਝ ਸਬੂਤ ਆ, ਚੈਸੀ ਨੰਬਰ ਵਗੈਰਾ ਮਟਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿਹੜੀ ਹੈਗੀ ਆ ਉਹਦੇ ਵਿੱਚ ਜਿਹੜੇ ਮੁਲਾਜ਼ਮ ਹੈ, ਪੁਲਿਸ ਆ, ਉਹਦੀ ਕੋਈ ਜਿਹੜੀ ਕਾਰਗੁਜ਼ਾਰੀ ਹੈ, ਉਹ ਤੋਂ ਨਾਰਾਜ਼ ਹੋ ਕੇ ਇਹਨਾਂ ਨੇ ਜਿਹੜਾ ਹੈਗਾ ਅਹ ਮੁਤਵੱਫੀ, ਜਿਹੜਾ ਮਰਨ ਵਾਲਾ ਮੁੰਡਾ, ਉਹਦੇ ਪਰਿਵਾਰ ਵੱਲੋਂ ਧਰਨਾ ਲਾਇਆ ਗਿਆ ਸੀ। ਉਹਦੇ ਵਿੱਚ ਮੌਕੇ ਤੇ ਆ ਕੇ ਅਸੀਂ ਜਿਹੜਾ ਪਰਿਵਾਰ ਦੀ ਜਿਹੜੀ ਦੁੱਖ ਤਕਲੀਫ ਸੁਣੀ ਹੈ, ਉਹਨਾਂ ਦੇ ਕਹਿਣ ਮੁਤਾਬਕ ਜੋ ਵੀ ਇੱਕ ਤਾਂ ਜਾਲੀ ਨੰਬਰ ਕਹਿੰਦੇ ਸੀ ਗੱਡੀ ਨੂੰ ਲੱਗਿਆ ਹੋਇਆ ਸੀਗਾ ਉਹਦਾ ਤੇ ਸਬੂਤ ਸਬੂਤ ਮਿਟਾਉਣ ਦਾ ਚੈਸੀ ਨੰਬਰ ਮਟਾਇਆ ਗਿਆ, ਕੋਈ ਗੱਡੀ ਦੀ ਇਹੋ ਜਿਹੀ ਕੋਈ ਹੋਈ ਹੈ ਗੱਲ, ਉਹ ਅਸੀਂ ਗੱਡੀ ਅੱਜ ਕਬਜ਼ੇ 'ਚ ਲੈ ਕੇ ਉਹਦਾ ਵੈਰੀਫਾਈ ਕਰਕੇ ਜਿਹੜਾ ਇਹਨਾਂ ਦਾ ਜੁਰਮ ਵਾਧਾ ਅਸੀਂ ਕੀਤਾ ਹੈ, ਜਿਹੜਾ ਜਾਲੀ ਨੰਬਰ ਪਲੇਟ ਦਾ, ਦੂਸਰਾ ਅਹ, ਸਬੂਤ ਮਿਟਾਉਣ ਦਾ, ਚੈਸੀ ਨੰਬਰ ਮਿਟਾਉਣ ਵਗੈਰਾ, ਜੋ ਵੀ ਉਹ 'ਚ ਜਿਹੜੇ ਨਾਮਾਲੂਮ ਡਰਾਈਵਰ ਨੇ ਕੋਈ ਕਾਰਵਾਈ ਕੀਤੀ ਹੈ, ਉਹਦਾ ਅਸੀਂ ਵਾਧਾ ਜੁਰਮ ਕੀਤਾ ਹੈ ਔਰ ਅਸੀਂ ਪਰਿਵਾਰ ਨੂੰ ਸੈਟੀਸਫਾਈ ਕਰਾ ਕੇ ਜਿਹੜਾ ਹੈਗਾ ਕੱਲ੍ਹ ਤੱਕ, ਸਵੇਰੇ ਤੱਕ ਜਿਹੜਾ ਹੈਗਾ ਡਰਾਈਵਰ ਨੂੰ ਅਸੀਂ ਅਰੈਸਟ ਕਰਾਂਗੇ।
ਜੀ। ਠੀਕ ਠੀਕ।